ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਸਵੇਰ ਦਾ ਟਾਈਮ ਆ ਤੇ ਆਪਾਂ ਨਹਾ ਧੋ ਕੇ ਹੋ ਕੇ ਫਰੈਸ਼ ਹਨਾ, ਤੇ ਨਹਾ ਧੋ ਕੇ ਰੈਡੀ ਹੋ ਗਏ, ਮਤਲਬ ਅਗਲੇ ਕੰਮਾਂ ਲਈ ਤਿਆਰ ਹੋ ਗਏ। ਤੇ ਅੱਜ ਨਾ ਮੈਂ ਲੇਟ ਉੱਠੀ ਹਾਂ, ਅੱਜ ਮੈਂ ਉੱਠੀ ਹਾਂ 6:30 ਵਜੇ। ਰਾਤੀ ਇੱਦਾਂ ਹੋਇਆ ਕਿ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਪਿਛਲੀ ਵੀਡੀਓ ਵਿੱਚ ਆਪਣੀ ਗੈਸ ਸੂਈ ਆ, ਫਿਰ ਉਹਦੀ ਸਾਰੀ ਦੇਖ ਰੇਖ ਕਰੀ। 1 ਵਜੇ ਜਾ ਕੇ ਉਹਦੀ ਜੇਰ ਹੈ ਨਾ ਜਿਹੜੀ ਪਈ ਆ ਹੈ ਨਾ, ਤੇ 1 ਵਜੇ ਤੱਕ ਮੈਂ ਜਾਗਦੀ ਬੈਠੀ ਰਹੀ, ਨੀਂਦ ਆਵੇ ਹੈ ਨਾ, ਫਿਰ ਉੱਦਾਂ ਹੀ ਬੈਠੀ ਰਹੀ ਹੈ ਨਾ। ਐਂ ਸੀਗਾ ਵੀ ਚੱਲ ਜੇਰ ਠੀਕ ਠਾਕ ਪੈ ਜਾਵੇ ਹੈ ਨਾ, ਆਪਾਂ ਪਿੱਛੇ ਹਟਾ ਕੇ ਫਿਰ ਆਰਾਮ ਨਾਲ ਸੌਂ ਜਾਵਾਂਗੇ। ਮੈਂ ਜਾ ਕੇ 1 ਵਜੇ ਸੁੱਤੀ ਤੇ ਉਸ ਤੋਂ ਬਾਅਦ ਫਿਰ ਜਦੇ ਹੈ ਨਾ 3 ਵੱਜ ਗਏ। ਬੱਚਿਆਂ ਨੇ ਫਿਰ ਉਠਾਲਤਾ, ਕਹਿੰਦਾ ਮੰਮੀ ਵੀ ਫਟਾਫਟ ਸਾਨੂੰ ਤਿਆਰ ਕਰਦੇ, ਅਸੀਂ ਪ੍ਰਭਾਤ ਫੇਰੀ 'ਤੇ ਜਾਣਾ। ਉਹਨਾਂ ਨੂੰ ਉੱਦਾਂ ਹੀ ਨੀਂਦ ਦੇ ਵਿੱਚ ਉਹਨਾਂ ਦੇ ਪਟਕੇ ਵਗੈਰਾ, ਜਸਕਰਨ ਅੱਜ ਪਟਕਾ ਬੰਨ੍ਹ ਕੇ ਗਿਆ ਸੀ, ਦਮਾਲਾ ਨਹੀਂ ਬੰਨ੍ਹਿਆ ਹੈਗਾ ਉਹਨੇ, ਤੇ ਪਟਕੇ ਬੰਨ੍ਹ ਕੇ ਉਹਨਾਂ ਨੂੰ ਤੋਰ ਕੇ ਦੁਬਾਰਾ ਫਿਰ 4 ਵਜੇ ਦੇ ਨੂੰ ਹੈ ਨਾ, 3:30 ਵਜੇ ਚਲੇ ਗਏ ਤੇ ਉਹ 3:45 ਘਰੋਂ, 3:30 3:45 ਇੱਥੇ ਕੁ ਚਲੇ ਗਏ ਸੀ। ਫਿਰ ਦੁਬਾਰਾ ਉਹਨਾਂ ਨੂੰ ਤੋਰ ਕੇ ਸੌਂ ਗਈ ਹੈ ਨਾ। ਫਿਰ ਜਾ ਕੇ ਅੱਖ ਖੁੱਲ੍ਹੀ ਹੈ ਮੇਰੀ 6:30 ਵਜੇ। ਫਿਰ ਫਟਾਫਟ ਧਾਰ ਚੋਈ, ਬੈੜੀ ਦੀ ਧਾਰ ਚੋਈ। ਵੈਸੇ ਤਾਂ ਰਾਤ ਮੈਂ ਉਹਨੂੰ ਦੁੱਧ ਪਿਲਾ ਕੇ ਹੈ ਨਾ, ਜਿਹੜਾ ਪਹਿਲਾਂ ਮੂਹਰਲਾ ਦੁੱਧ ਸੀਗਾ ਉਹ ਕਟਰੂ ਨੂੰ ਪਿਲਾ ਕੇ ਫਿਰ ਉਸ ਤੋਂ ਬਾਅਦ ਸੁੱਤੀ ਸੀਗੀ। ਤੇ ਕੋਈ ਗੱਲ ਨਹੀਂ, ਦਿਨ 'ਚ ਫਿਰ ਮੈਂ 7 ਵਜੇ ਚੋਈ ਆ ਜਾ ਕੇ ਹੈ ਨਾ। ਤੇ ਪਹਿਲਾਂ ਮੈਂਸ ਦੀ ਧਾਰ ਚੋਈ, ਫਿਰ ਉਹਦੀ ਚੋਈ। ਤੇ ਹੁਣ ਨਾ ਜਿਹੜਾ ਉਹਦਾ ਪਹਿਲਾ ਦੁੱਧ ਹੁੰਦਾ ਆਪਣੇ, ਜਦੋਂ ਡੰਗਰ ਸੂੰਦਾ ਨਾ, ਉਹਦਾ ਦੁੱਧ ਆਪਾਂ ਪਾਉਂਦੇ ਹੁੰਦੇ ਹਾਂ ਖਵਾਜੇ ਦੇ ਵਿੱਚ। ਉਹਦੇ ਖਾਤਰ ਮੈਂ ਚੀਨੀ ਤੇ ਚੌਲ ਲੈ ਕੇ ਚੱਲੀ ਹਾਂ। ਦੁੱਧ ਦੇ ਵਿੱਚ ਮਿੱਠਾ ਪਾ ਕੇ ਨਾ ਆਪਾਂ ਖਵਾਜੇ ਦੇ ਵਿੱਚ ਮੱਥਾ ਟੇਕਾਂਗੇ। ਤੇ ਜੀ ਉਸ ਤੋਂ ਬਾਅਦ ਫਿਰ ਤੁਹਾਡੇ ਨਾਲ ਬਲੌਗ ਸ਼ੇਅਰ ਕਰਦੇ ਹਾਂ, ਜੋ ਜੋ ਬਣ ਗਿਆ ਹੈ ਨਾ ਤੁਹਾਡੇ ਨਾਲ ਸ਼ੇਅਰ ਕਰੀ ਜਾਂਦੇ ਹਾਂ। ਤੇ ਜਸਕਰਨ ਸਹਿਜ ਆਪਦੇ ਪਾਪੇ ਤੇ ਤਾਊ ਨਾਲ ਵੀ ਲੱਗੇ ਹੋਏ ਨੇ ਸਰੋਂ ਤੇ ਲਸਣ, ਉਹਨਾਂ ਨੇ ਕਸ਼ਮੀਰੀ ਲਸਣ ਬੀਜਤਾ, ਸਰੋਂ ਬੀਜਣ ਲੱਗੇ ਹੋਏ ਨੇ। ਥੋੜ੍ਹੀ ਜਿਹੀ ਕਲਿੱਪ ਉਹਦੀ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ। ਆਪਾਂ ਚੱਲਦੇ ਹਾਂ ਥੱਲੇ ਹੁਣ, ਨਾਲੇ ਬਾਬਾ ਜੀ ਦੇ ਮੱਥਾ ਟੇਕ ਕੇ ਆਈਏ। ਹਾਂਜੀ, ਇੱਥੇ ਦੇਖੋ, ਇਹ ਮੈਂ ਨਾ ਥੋੜ੍ਹੀ ਜਿਹੀ ਕਲਿੱਪ ਇੱਥੋਂ ਪਹਿਲਾਂ ਉੱਪਰੋਂ ਬਣਾ ਲਈ ਸੀਗੀ ਟਾਕੀ ਦੇ ਵਿੱਚੋਂ। ਮੇਰੀ ਰਸੋਈ 'ਚ ਗੈਸ ਚੱਲ ਰਿਹਾ ਸੀਗਾ, ਮੈਂ ਕਿਹਾ ਚੱਲ ਜਾਨੂੰ ਜਾਊਂਗੀ ਥੱਲੇ ਹੈ ਨਾ, ਟਾਈਮ ਲੱਗ ਜਾਣਾ, ਵੀ ਚੱਲ ਇੱਥੋਂ ਬਣਾ ਲੈਂਦੀ। ਇਹਨਾਂ ਦੀ ਲੱਗੇ ਹੋਏ ਸੀਗੇ ਇਹ ਸਹਿਜਪ੍ਰੀਤ ਹੁਣੀ ਵੱਟਾਂ ਚਾੜਨ, ਮੂਲੀਆਂ ਵਾਲੀ ਵੱਟ 'ਤੇ ਥੋੜ੍ਹੀ ਮਿੱਟੀ ਲਾਉਣੇ ਵਾਲੀ ਸੀਗੀ। ਫਿਰ ਜਿਹੜੇ ਉਰਲੇ ਪਾਸੇ ਕਿਆਰਾ ਨਾ, ਇਹਦੇ ਵਿੱਚ ਬੀਜਣਗੇ ਸਰੋਂ। ਤੇ ਬਾਕੀ ਥੱਲਿਓਂ ਜਾ ਕੇ ਤੁਹਾਨੂੰ ਦਿਖਾਉਣੀ ਆਪਾਂ ਨੇ ਸਰੋਂ ਕਿੱਥੇ ਬੀਜੀ ਆ। ਜਿਹੜੇ ਨਾਲ ਦੇ ਕਿਆਰੇ ਵਾਲੀ ਆ ਉਹ ਤਾਂ ਜੰਮਿਆ ਹੀ, ਤੇ ਇਹ ਰਹਿੰਦੀ ਇੱਧਰ ਖੇਤ ਨਾਲ ਦੀ ਨਾਲ ਆਪਾਂ ਨੇ ਖਾਲੀ ਕਰਕੇ ਬੀਜਿਆ। ਚਰੀ ਸੀਗੀ ਉਰੇ ਤੇ ਥੋੜ੍ਹੀ ਜਿਹੀ ਬਾਅਦ 'ਚ ਪੱਕ ਜੂਗੀ, ਚਲੋ ਉਹ ਪਹਿਲਾਂ ਹੋ ਜੂਗੀ ਹੈ ਨਾ। ਉਹ ਤਾਂ ਉੱਗ ਵੀ ਆਈ ਪਿਛਲੇ ਜਿਹੜਾ ਸਾਈਡ ਦੇ ਮਗਰਲਾ ਕਿਆਰਾ, ਤੇ ਇਹ ਹਾਲੇ ਅੱਜ ਬੀਜੀ ਆ। ਤੇ ਇਹਦੇ ਨਾਲ ਪੋਰ ਦੇਣਗੇ ਇਕੱਲਾ ਇਕੱਲਾ ਦਾਣਾ, ਇਹਦੇ ਨਾਲ ਵਧੀਆ ਉੱਗ ਆਉਂਦੀ ਹੁੰਦੀ ਹੈ। ਲਓ ਜੀ, ਹੁਣ ਥੱਲੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਤੇ ਇੱਥੇ ਦੇਖੋ ਟਰੈਕਟਰ 'ਤੇ ਬੈਠਾ ਰੂਬੀ, ਇਹ ਟਰੈਕਟਰ 'ਤੇ ਹੀ ਰਹਿੰਦਾ ਇਹ, ਤਾਊ ਦਾ ਕੁੱਤਾ ਜਸਕਰਨ ਉਹਨਾਂ ਦੇ। ਤੇ ਇੱਥੇ ਜਸਕਰਨ ਲੱਗ ਗਿਆ ਪੰਚਾ ਫੇਰਨ ਮਗਰ ਦੀ ਮਗਰ, ਕਹਿੰਦਾ ਮਿੱਟੀ ਸਾਫ਼ ਹੋਈ ਜਾਊਗੀ। ਤੇ ਉਹਦਾ ਤਾਏ ਪਾਪਾ ਲੱਗਿਆ ਸੀਗਾ ਫਾਲੀ ਦੇ ਨਾਲ ਪੋਰਨ।
ਤੇ ਸਹਿਜ ਹੈਲੋ ਕਹਿ ਰਿਹਾ। ਲਓ ਜੀ, ਲੱਗੇ ਹੋਏ ਨੇ ਸਰੋਂ ਬੀਜਣ। ਉਹ ਪਿੱਛੇ ਕੀ ਕਰਦਾ ਹੈ? ਆ ਲਸਣ ਸਾਰੇ ਚ ਬੀਜਣਾ। ਰੂਬੀ ਦੇਖ ਕਿਵੇਂ ਬੈਠਾ ਰੂਬੀ।
ਇੱਥੇ ਲਸਣ ਇੱਥੇ ਲਾ ਦੇਣਾ, ਉੱਥੇ ਪਿਆਜ਼ ਲਾ ਦੇਣਾ।
ਸਰੋਂ ਲੈ ਆ। ਹਾਂਜੀ, ਰਾਤੀ ਤਾਂ ਤੁਹਾਨੂੰ ਦਿਖੀ ਨਹੀਂ ਬੱਛੀ, ਹੁਣ ਦਿਖਾਉਂਦੇ ਆਪਾਂ। ਇੱਧਰ ਹੋ ਜਾ। ਮੰਗੋ, ਮੰਗੋ ਰਾਤ ਆਪਾਂ ਥੱਲੇ ਬੰਨੀ ਹੋਈ ਸੀ, ਹੁਣ ਇੱਥੇ ਬੰਨ੍ਹਤੀ। ਲਓ ਜੀ, ਇਹ ਹੈ ਜੀ ਆਪਣੀ ਰਾਤੀ ਨਵਾਂ ਮਹਿਮਾਨ ਆਇਆ। ਹਾਂ ਹਾਂ, ਮੈਂ ਨਹੀਂ ਕੁਛ ਕਹਿੰਦੀ, ਖੜੀ ਹੋ ਜਾ। ਨਹੀਂ ਨਹੀਂ, ਕੁਛ ਨਹੀਂ ਕਹਿੰਦੀ। ਲਓ ਜੀ, ਇਹ ਆਈ ਆਪਣੀ ਬੱਛੀ, ਕਈ ਸਾਲਾਂ ਬਾਅਦ ਆਈ, ਬਹੁਤ ਸਾਲ ਬਾਅਦ। ਓਏ ਦੇਖੋ, ਮਾਂ ਤੇ ਗਈ ਆ। ਥੋੜਾ ਜਿਹਾ ਫਰਕ ਆ ਬਸ, ਸਿਰ ਤੇ ਫੁੱਲ ਨੀਗਾ, ਬਾਕੀ ਮਾਂ ਤੇ ਹੀ ਆ। ਤੇ ਇੱਕ ਮੂਹਰਲੀਆਂ ਲੱਤਾਂ ਦਾ ਫਰਕ ਹੈ ਨਾ। ਮੈਂ ਕਹਿੰਦੀ ਕਿੰਨੇ ਸਾਲਾਂ ਬਾਅਦ ਆਪਣੇ ਵੱਛੀ ਆਈ ਹੈ, ਬਹੁਤ ਸਾਲਾਂ ਬਾਅਦ। ਤੇ ਇਹ ਜਿਹੜੀ ਇਹਦੀ ਮਾਂ, ਇਹ ਤਾਂ ਆਪਾਂ ਨੇ ਲੈ ਕੇ ਪਾਲੀ ਸੀਗੀ, ਮਤਲਬ ਛੋਟੀ ਜਿਹੀ ਲਈ ਸੀਗੀ, ਪਾਲੀ ਆ ਮੇਰੇ ਘਰ ਦੇ ਉਹਨਾਂ ਨੇ। ਮੈਂ ਜ਼ਿਆਦਾਤਰ ਯਕੀਨ ਤੁਹਾਨੂੰ ਅੱਗੇ ਵੀ ਦੱਸਿਆ ਹੈ ਨਾ ਵੀ ਪਸ਼ੂ ਘਰੇ ਪਾਲਣ ਦੇ ਵਿੱਚ ਕਰਦੀ ਹਾਂ। ਜਿਵੇਂ ਹੁਣ ਜਿੰਨੇ ਵੀ ਆਪਾਂ ਪਸ਼ੂ ਪਾਲਦੇ ਹਾਂ, ਘਰੇ ਹੀ ਪਾਲਦੇ ਹਾਂ, ਕਿਉਂਕਿ ਜੀ ਆਪਾਂ ਨੂੰ ਇਹਨਾਂ ਬਾਰੇ ਸਾਰਾ ਕੁਛ ਪਤਾ ਲੱਗ ਜਾਂਦਾ ਹੈ ਨਾ। ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਵੀ ਮੈਂ ਪਸ਼ੂ ਆਪਣੇ ਘਰ ਹੀ ਤਿਆਰ ਕਰਾਂ ਹੈ ਨਾ। ਤੇ ਜਿੰਨੇ ਵੀ ਆਪਾਂ ਨੇ ਹੁਣ ਤੱਕ ਸੇਲ ਕਰੇ ਨੇ ਤੇ ਜਿੰਨੇ ਵੀ ਆਪਣੇ ਕੋਲ ਹੈਗੇ ਨੇ ਸਾਰੇ। ਦੇਖ। ਉੱਠ ਖੜੀ ਦੇਖ ਕੇ। ਹੁਣ ਆਪਾਂ ਤੁਹਾਨੂੰ ਇਹਦੇ ਬਾਰੇ ਸਾਰੇ ਦੱਸਾਂਗੇ ਵੀ ਕਦੋਂ ਆਪਾਂ ਇਹਨੂੰ ਦਵਾਈ ਦਿੰਦੇ ਹਾਂ, ਕਦੋਂ ਹੈ ਨਾ ਕੀ ਪਾਉਂਦੇ ਹਾਂ, ਕਿੰਨਾ ਦੁੱਧ ਪਿਲਾਇਆ ਕਰਾਂਗੇ, ਸਾਰੀ ਜਾਣਕਾਰੀ ਦਿਆ ਕਰਾਂਗੇ। ਨਾਂ ਇਹਦਾ ਰੱਖਣਾ, ਨਾਂ ਰੱਖੂਗਾ ਜਸਕਰਨ। ਜਸਕਰਨ ਅੱਜ ਆਪਣਾ ਘਰੇ ਨੀਗਾ, ਆਪਦੇ ਤਾਏ ਨਾਲ ਗਿਆ ਹੋਇਆ ਅੱਜ ਉਹ। ਤੇ ਫਿਰ ਇਹਦਾ ਜਿੱਦਾਂ ਨਾਂ ਰੱਖਾਂਗੇ, ਤੁਹਾਨੂੰ ਦੱਸ ਦਾਂਗੇ। ਦੇਖ ਦੇਖ, ਚੱਕਤੀ ਉਹਨੇ, ਉੱਥੇ ਖੋਲ੍ਹਣੀ ਪੈਣੀ ਆ ਹਨਾ। ਸਿੰਗ ਮਾਰਦੀ ਉਹ, ਉੱਥੋਂ ਖੋਲ੍ਹ ਕੇ ਪਰੇ ਕਰਦਾ ਇਹਨੂੰ। ਖੜ ਜਾ, ਇੱਧਰ ਬੰਨਾਂਗੇ ਰਾਤ ਨੂੰ ਪਰੇ। ਬਹੁਤ ਸਾਲਾਂ ਬਾਅਦ ਆਈ ਆ ਆਪਣੀ ਖੁਸ਼ਖਬਰੀ। ਤੇ ਬਸ ਜੀ, ਕਰਦੇ ਹੋਰ ਕੰਮ ਕਾਰ, ਫਿਰ ਮਿਲਦੇ ਤੁਹਾਨੂੰ।
ਹਾਂਜੀ, ਇੱਥੇ ਹੁਣ ਲੱਗੀ ਸੀਗੀ ਟੋਕਾ ਕਰਨ, ਕਿਉਂਕਿ ਜੀ ਅੱਜ ਸਵੇਰ ਦੀ ਉਹ ਲਾਈਟ ਨਹੀਂ ਸੀਗੀ ਤੇ ਆਪਾਂ ਅੱਜ ਤਾਂ ਪਾਣੀ ਤੋਂ ਬਗੈਰ ਇਹ ਦਿਨ ਕੱਟਿਆ, ਨਾ ਪਾਣੀ ਸੀਗਾ ਤੇ ਟੈਂਕੀ ਬਿਲਕੁਲ ਖਾਲੀ ਹੋ ਚੁੱਕੀ ਸੀਗੀ। ਵੈਸੇ ਬੱਚਿਆਂ ਨੂੰ ਪਤਾ ਸੀਗਾ, ਕਹਿੰਦੇ ਵੀ ਸਟੇਟਸ ਪਾਏ ਹੋਏ ਸੀਗੇ ਵੀ 1 ਤਰੀਕ ਨੂੰ ਲਾਈਟ ਬੰਦ ਰਹਿਣੀ ਹੈ, ਸਾਜਰੇ ਕੱਟ ਲੈਣੀ ਆ, ਵੀ ਸ਼ਾਮ ਨੂੰ ਜਾ ਕੇ ਆਊ, ਪਰ ਮੈਨੂੰ ਦੱਸਿਆ ਨਹੀਂ, ਨਾ ਮੈਂ ਸਟੇਟਸ ਚੈੱਕ ਕਰੇ ਨੇ ਅੱਜ ਕਿਸੇ ਦੇ, ਹੈ ਨਾ, ਪਤਾ ਹੀ ਨਹੀਂ ਲੱਗਿਆ ਹੈਗਾ ਵੀ 1 ਤਰੀਕ ਨੂੰ ਲਾਈਟ ਕੱਟਣੀ ਆ। ਜੇ ਪਤਾ ਹੁੰਦਾ ਫਿਰ ਮੈਂ ਸਾਜਰੇ ਟੈਂਕੀ ਭਰ ਲੈਂਦੀ ਹੁੰਦੀ ਹਾਂ, ਅਤੇ ਅੱਜ ਮੈਂ ਟੈਂਕੀ ਸਾਜਰੇ ਭਰੀ ਨਹੀਂ ਗੀ। ਮੈਂ ਕਿਹਾ ਚੱਲ ਵੀ ਜਦੋਂ ਪਸ਼ੂਆਂ ਨੂੰ ਪਾਣੀ ਪਿਲਾਉਣ ਜਾਊਂਗੀ ਉਦੋਂ ਭਰੂੰਗੀ, ਪਰ ਜਦ ਮੈਂ ਪਾਣੀ ਪਿਲਾਉਣ ਗਈ ਉਸ ਟਾਈਮ ਲਾਈਟ ਹੀ ਨਹੀਂ ਸੀਗੀ। ਫਿਰ ਜਿਹੜਾ ਟੈਂਕੀ ਦੇ ਵਿੱਚ ਪਾਣੀ ਸੀਗਾ, ਚਲੋ ਉਹ ਪਸ਼ੂਆਂ ਨੂੰ ਪਿਲਾ ਤਾ ਅਤੇ ਕੁਛ ਬਾਕੀ ਜਿਹਨੇ ਨਹਾਉਣਾ ਸੀ ਨਹਾ ਲਏ, ਅਤੇ ਬਾਕੀ ਜਦੇ ਪਾਣੀ ਮੁੱਕ ਗਿਆ, ਹੈ ਨਾ, ਫਿਰ ਸਾਰੇ ਕੰਮ ਰਹਿ ਗਏ ਉੱਦਾਂ ਹੀ ਅਤੇ ਟੈਂਕੀ ਸਾਰੀ ਦਿਹਾੜੀ ਖਾਲੀ ਰਹੀ ਆ। ਫਿਰ ਸ਼ਾਮ ਨੂੰ ਜਾ ਕੇ ਪਾਣੀ ਆਇਆ ਆਪਣੇ 5:30 ਵਜੇ। ਫਿਰ ਮੈਂ ਟੋਕਾ ਕਰਨ ਲੱਗੀ ਸੀ ਜਦੋਂ ਲਾਈਟ ਆਈ ਸੀਗੀ, ਫਿਰ ਉਦੋਂ ਹੀ ਪਾਣੀ ਭਰਿਆ, ਨਾਲ ਟੋਕਾ ਕਰਿਆ। ਮੈਂ ਕਿਹਾ ਚੱਲ ਦੋ ਕੁ ਭਰੀਆਂ ਹੀ ਹੁੰਦੀਆਂ ਨੇ ਹੁਣ ਤਾਂ, ਛੇਤੀ ਉਹ ਕੁਤਰ ਕੇ ਪੈ ਜਾਂਦਾ ਹੈ। ਹਾਲੇ ਪੱਠੇ ਥੋੜ੍ਹੇ ਥੋੜ੍ਹੇ ਪਾਉਂਦੇ ਹਾਂ, ਇੰਨੇ ਜ਼ਿਆਦਾ ਨਹੀਂ ਹੋਏ ਹੈਗੇ, ਚਰੀ ਥੋੜ੍ਹੀ ਓ ਆ। ਫਿਰ ਦੋ ਕੁ ਭਰੀਆਂ ਵੱਢ ਲੈਂਦੇ ਹੁੰਦੇ ਹਾਂ, ਚੱਲ ਇੰਨਾ ਕੁ ਟੋਕਾ ਕਰਕੇ ਪਾ ਦਿੰਦੇ ਹਾਂ ਥੋੜ੍ਹੇ ਥੋੜ੍ਹੇ, ਤੂੜੀ ਵੱਧ ਪਾ ਕੇ। ਅਤੇ ਹਾਲੇ ਬਰਸੀਮ ਜਿਹੜਾ ਆਪਾਂ ਨੇ ਬੀਜਿਆ ਹੋਇਆ ਉਹ ਵੀ ਛੋਟਾ ਛੋਟਾ ਹੈ। ਫਿਰ ਚਲੋ ਥੋੜ੍ਹਾ ਚਿਰ ਤੱਕ ਤਾਂ ਫਿਰ ਖੁੱਲ੍ਹਾ ਹਰਾ ਹੋ ਜਾਊਗਾ, ਫਿਰ ਤਾਂ ਤੂੜੀ ਘੱਟ ਪਿਆ ਕਰੂਗੀ ਅਤੇ ਹਰਾ ਜ਼ਿਆਦਾ ਪਾ ਦਿਆ ਕਰਾਂਗੇ। ਅਤੇ ਇਹਨਾਂ ਨੂੰ ਪਸੰਦ ਵੀ ਨਹੀਂ ਆਉਂਦਾ ਹੈਗਾ ਹਾਲੇ ਪਸ਼ੂਆਂ ਨੂੰ, ਥੋੜ੍ਹਾ ਨੀਰਾ ਜ਼ਿਆਦਾ ਖਾਣਾ ਗਿੱਝ ਗਏ ਅਤੇ ਤੂੜੀ ਘੱਟ ਪਾਉਂਦੇ ਹੁੰਦੇ ਹਾਂ ਨਾ ਅਸੀਂ, ਅਤੇ ਹੁਣ ਖਿਲਾਰ ਦਿੰਦੀਆਂ ਨੇ ਜੇ ਤੂੜੀ ਜ਼ਿਆਦਾ ਪਾ ਦਿੰਦੇ ਹਾਂ। ਅਤੇ ਲਓ ਜੀ, ਇੱਥੇ ਟੋਕਾ ਕਰ ਲਈਏ ਆਪਾਂ।
ਜਿੰਨਾ ਕੁ
ਲਓ ਜੀ, ਇੱਥੇ ਆਪਾਂ ਨੇ ਆਹ ਛਾਂਗੀਆਂ ਤੀਗੀਆਂ ਸਹਿਜਪ੍ਰੀਤ ਨੇ ਤੇ ਛਟੀਆਂ ਚੱਕੀਆਂ ਨੇ। ਇੱਥੇ ਪ੍ਰਭਾਤ ਫੇਰੀ ਆਉਣੀ ਆ ਕੱਲ੍ਹ ਨੂੰ, ਆਪਾਂ ਸਾਫ਼ ਕਰਨ ਲੱਗੇ ਹੋਏ ਸੀਗੇ ਇੱਥੋਂ ਵੀ ਸਫਾਈ ਕਰ ਦਈਏ। ਤੇ ਬਸ ਝਿੰਗਾਂ ਤਾਂ ਬਾਹਰ ਸਿੱਟਤੀਆਂ ਤੇ ਆਹ ਸੁੰਭਣ ਤੋਂ ਰਹਿ ਗਿਆ ਕੁਛ। ਬੱਕਰੀਆਂ ਨੂੰ ਪਾਤੀ, ਬੱਕਰੀਆਂ ਨੇ ਖਾ ਲਈਆਂ, ਬਾਕੀ ਬਾਹਰ ਰੱਖਤੀਆਂ ਇਕੱਠੀਆਂ ਕਰਕੇ। ਤੇ ਇੱਧਰ ਪਹੀ ਲੱਗਿਆ ਹੋਇਆ ਸੀ ਸਾਫ਼ ਕਰਨ ਸਹਿਜਪ੍ਰੀਤ। ਹਾਂ, ਲਿਆਂਦਾ। ਤੇ ਕੱਲ੍ਹ ਨੂੰ ਸਵੇਰੇ ਪ੍ਰਭਾਤ ਫੇਰੀ ਆਊਗੀ, ਤੁਹਾਡੇ ਨਾਲ ਬਲੌਗ ਸ਼ੇਅਰ ਕਰਾਂਗੇ ਪ੍ਰਭਾਤ ਫੇਰੀ ਦਾ। ਤੇ ਬਸ ਹੁਣ ਆਹ ਕਰਦੀ ਸਾਫ਼ ਇੱਥੇ।
ਕਲੀ ਪਾ ਦੋ।
ਫਟਾਫਟ ਸਾਫ਼ ਕਰਕੇ ਕਲੀ ਪਾ ਦਿੰਦੇ ਆ। ਤੇ ਇੱਧਰ ਦੇਖੋ, ਆਪਣਾ ਬਰਸੀਮ ਹੋਇਆ ਛੋਟਾ ਛੋਟਾ ਇਹ ਹਲੇ। ਬਾਕੀ ਜੇ ਆਪਾਂ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।